ਬੀਜੇਪੀ ਦੇ ਦਿੱਗਜ ਲੀਡਰ ਕਾਲੀਆ ਦੇ ਘਰ ਜਿਹੜਾ ਕਿ ਗ੍ਰਨੇਡ ਹਮਲਾ ਹੋਇਆ ਤੇ ਇਸ ਤੋਂ ਬਾਅਦ ਪੰਜਾਬ ਦੀ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਭਾਜਪਾ ਦੇ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਯਾਨੀ ਕਿ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਵਿੱਚ ਘੇਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਲਗਾਤਾਰ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਸੁਨੀਲ ਜਾਖੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਜਿਹੜਾ ਕਿ ਗ੍ਰਨੇਡ ਹਮਲਾ ਸ਼ਰੇਆਮ ਹੋਇਆ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੀ ਫੇਲਿਅਰ ਨਜ਼ਰ ਆ ਰਹੀ ਹੈ ਤੇ ਜਿਸ ਦੇ ਦੌਰਾਨ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ ਤੇ ਹੁਣ ਅਸਤੀਫੇ ਦੀ ਮੰਗ ਭਾਜਪਾ ਦੇ ਵੱਲੋਂ ਕੀਤੀ ਜਾ ਰਹੀ ਹੈ। ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਸਵਾਲ ਚੱਕੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਸੁਨੀਲ ਜਾਖੜ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਮਿਸ਼ਨਰ ਦਾ ਸ਼ਾਇਦ ਬਿਆਨ ਆ, ਕਹਿਣਾ ਵੀ ਆ ਬੰਬ ਬਲਾਸਟ ਜੇ ਤਾਂ ਹੁੰਦੇ ਰਹਿੰਦੇ, ਕਦੇ ਥਾਣਿਆਂ ਦੇ ਅੰਦਰ ਟਾਇਰ ਪਾਟ ਜਾਂਦੇ ਆ, ਕਦੇ ਸਲੈਂਸਰ ਫਟ ਜਾਂਦਾ ਹੈ। ਪਰ ਮੈਂ ਵਾਹਿਗੁਰੂ ਦਾ ਬਹੁਤ ਹੀ ਇਸ ਗੱਲ ਦਾ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਵੀ ਕੋਈ ਐਸੀ ਅਨਘਟਨਾ ਅਨਹੋਣੀ ਘਟਨਾ ਨਹੀਂ ਹੋਈ। ਕੋਈ ਮੋਟਰਸਾਈਕਲ ਟੁੱਟਿਆ, ਘਰ ਦੇ ਉੱਤੇ ਫਸਟ ਫਲੋਰ ਤੇ ਇਹਦੇ ਸ਼ੀਸ਼ੇ ਟੁੱਟੇ ਹੈ, ਸਾਰੇ ਘਰ ਦੇ ਚੁਗਾਠਾਂ ਹੀ ਲੱਗੀਆਂ ਖੰਨਾ ਸਾਹਿਬ। ਤੇ ਇਹ ਕਹਿੰਦੇ ਜੇ ਪਟਾਕਾ ਜਿਹਾ ਵੱਜਿਆ ਕਿ ਬਲਾਸਟ ਜਿਹਾ ਹੋਇਆ, ਕੋਈ ਹੋਇਆ ਕੁਝ ਨਹੀਂ। ਤੇ ਇਹ ਗਿਣਤੀ ਉਦੋਂ ਹੀ ਹੋਊਗੀ ਸਾਹਿਬ ਜਦੋਂ ਕੋਈ ਨਾ ਕੋਈ ਜਾਨੀ ਮਾਲੀ ਨੁਕਸਾਨ ਹੋਊਗਾ। ਜਾਨੀ ਮਾਲੀ ਨੁਕਸਾਨ ਦਾ ਵੀ ਸੁਣ ਲਓ, ਆ ਇੱਕ ਸਿਲਸਿਲੇਵਾਰ ਕੜੀ ਚੱਲ ਰਹੀ ਹੈ। ਉਸ ਸਿਲਸਿਲੇ 'ਚ ਸਭ ਤੋਂ ਪਹਿਲਾਂ ਜਿਹੜੀ ਵਾਰਦਾਤ ਹੋਈ ਸੀ, ਸਭ ਤੋਂ ਪਹਿਲਾਂ ਤਾਂ ਰਾਕੇਟ ਅਟੈਕ ਹੋਇਆ ਸੀਗਾ ਖੁਦ ਇਹਨਾਂ ਦੇ ਇੰਟੈਲੀਜੈਂਸ ਵਿੰਗ ਦੇ ਉੱਤੇ। ਇੰਟੈਲੀਜੈਂਸ ਵਿੰਗ ਵਾਲਿਆਂ ਨੂੰ ਕਾਹਦਾ ਦੋਸ਼ ਦੇਣਾ ਹੈ, ਇਹਨਾਂ ਦੇ ਆਪ ਦੇ ਉੱਤੇ ਰਾਕੇਟ ਅਟੈਕ ਹੋ ਗਿਆ ਸੀਗਾ ਮੋਹਾਲੀ ਦੇ ਅੰਦਰ ਹੈੱਡਕੁਆਟਰ ਦੇ ਉੱਤੇ ਸਰ। ਉਹਦੇ ਬਾਅਦ ਨੰਗਲ ਦੇ ਅੰਦਰ ਇੱਕ ਬੀਜੇਪੀ ਦਾ ਆਰਐਸ ਆਰਐਸਐਸ ਦਾ ਕਾਰਜਕਰਤਾ ਸੀ, ਉਹਦੇ ਦੁਕਾਨ ਤੇ ਬੈਠੇ ਜਾ ਕੇ ਗੋਲੀ ਮਾਰੀ ਹੈ। ਉੱਥੇ ਵੀ ਪਰਚੇ ਕਰਾਉਣ ਤੋਂ ਆਨਾਕਾਨੀ ਕਰ ਰਹੇ ਸੀ, ਉੱਥੇ ਵੀ ਸਾਰਾ ਦਿਨ ਧਰਨਾ ਲਾਉਣ ਦੇ ਬਾਅਦ ਇਵੈਂਚੁਅਲੀ ਕਾਰਵਾਈ ਹੋਈ ਤੇ ਉਹ ਬੰਦਾ ਪਕੜਿਆ ਵੀ ਗਿਆ ਤੇ ਮੈਂ ਉਸ ਪੁਲਿਸ ਦਾ ਉਦੋਂ ਧੰਨਵਾਦ ਵੀ ਕੀਤਾ ਸੀਗਾ। ਬਟ ਇੱਕ ਲੜੀ ਜੀ ਚਾਲੂ ਹੋ ਗਈ, ਉਸ ਰਾਕੇਟ ਅਟੈਕ ਦਾ ਬਹਾਨਾ ਲੈ ਕੇ ਮੁੱਖ ਮੰਤਰੀ ਸਾਹਿਬ ਨੇ, ਬੜੇ ਬਹਾਦਰ ਮੁੱਖ ਮੰਤਰੀ ਹੈ ਪੰਜਾਬ ਦੇ, ਸਭ ਤੋਂ ਪਹਿਲਾਂ ਉਹਨਾਂ ਨੇ ਅਗਰ ਹੈੱਡਕੁਆਟਰ ਦੇ ਉੱਤੇ ਹਮਲਾ ਹੋ ਜਾਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਆਪਣਾ ਘਰ ਸਿਕਿਉਰ ਕੀਤਾ। ਕੋਰਟ 'ਚ ਜਾ ਕੇ ਜੀ ਆਹ ਸੜਕ ਤਾਂ ਮੈਨੂੰ ਬੰਦ ਕਰਨ ਦਿਓ ਕਿਉਂਕਿ ਉੱਥੇ ਸਾਡੇ ਇੰਟੈਲੀਜੈਂਸ ਆਫਿਸ ਦੇ ਉੱਤੇ ਰਾਕੇਟ ਅਟੈਕ ਹੋ ਗਿਆ ਤੇ ਮੇਰਾ ਨੰਬਰ ਵੀ ਲੱਗਣਾ। ਪਰ ਮੈਨੂੰ ਲੱਗਦਾ ਹੈ ਕੋਈ ਵੀ, ਚਾਹੇ ਉਹ ਆਈਐਸਆਈ ਹੈ ਜਾਂ ਕੋਈ ਇੱਥੇ ਮਾੜੇ ਅਨਸਰ ਬੈਠੇ ਹੈ, ਕੋਈ ਸਾਡੇ 'ਚ ਕੋਈ ਸ਼ੈਤਾਨੀ ਕਰ ਰਿਹਾ ਇੱਥੇ, ਜਾਂ ਕੋਈ ਦਿੱਲੀ ਵਾਲੇ ਆਏ ਬੈਠੇ ਹੈ, ਕਿਸੇ ਦੀ ਪਤਾ ਨਹੀਂ ਕੀ ਕਿਸੇ ਦਾ ਕੀ ਮੰਤਵ ਹੈ, ਪਰ ਕਿਸੇ ਨੂੰ ਰਾਕੇਟ ਅਟੈਕ ਕਰਨ ਦੀ ਲੋੜ ਨਹੀਂ, ਕਿਉਂਕਿ ਸਾਡੇ ਬਹਾਦਰ ਮੁੱਖ ਮੰਤਰੀ ਦੇ ਤਾਂ ਫਰੀਦਕੋਟ ਦੇ ਅੰਦਰ ਇੱਕ ਨਾਰਾ ਲਿਖਿਆ ਗਿਆ ਨੀਲੀ ਸ਼ਾਹੀ ਦੇ ਨਾਲ, ਤੇ ਉਹਨੇ ਨੂੰ ਭੱਜ ਕੇ ਉੱਥੋਂ ਫਰੀਦਕੋਟ ਤੋਂ ਚੱਲੇ ਆ ਕੇ ਮੋਹਾਲੀ ਆ ਕੇ ਡਿੱਗੇ।
ਉਹ ਕਹਿੰਦੇ ਅਸੀਂ ਪੰਜਾਬ ਦੀ primary duty of any government, whether it is A A P government, Congress, B J P, Akali, whichsoever, any state, any government is securing law and order in the state. ਅੱਜ ਪਿੰਡਾਂ 'ਚ ਹਰੇਕ ਥਾਂ ਇੱਕ ਅਫਰਾ ਤਫਰੀ ਦਾ ਮਾਹੌਲ ਹੈ, ਪਰ ਆਹ ਜਿਹੜੀ ਉੱਥੇ ਫਿਰੌਤੀਆਂ ਹੋ ਰਹੀਆਂ, ਗੁੰਡਾਗਰਦੀ ਹੋ ਰਹੀ ਹੈ, ਮਾਫੀਆ ਸਿਰ ਚੱਕ ਰਿਹਾ ਹੈ, ਗੈਂਗਸਟਰਸ ਇੱਥੇ ਪਨਪ ਰਹੇ ਹੈ, ਪਰ ਆ ਜੋ ਕੁਝ ਘਟਨਾ ਜਿਹੜੀ ਆ ਸਿਲਸਿਲੇਵਾਰ ਹੈ, ਸੀਰੀਅਲ ਬੰਬ ਬਲਾਸਟ ਜੋ ਹੋ ਰਿਹਾ ਹੈ, this is a very well planned, very thought out, ਬੜੇ ਡੂੰਘੇ ਕਿਸੇ ਸ਼ਾਤਰ ਦਿਮਾਗ ਦੀ ਚਾਲ ਹੈ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਕੀਤਾ ਜਾਵੇ। ਮੈਨੂੰ ਆ ਕਹਿੰਦੇ ਹੋਏ ਅੱਜ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ, ਕਿਸੇ ਟਾਈਮ ਆ ਇੱਕ ਚਰਚਾ ਹੁੰਦੀ ਸੀ, ਕਿਉਂਕਿ ਹੁਣ ਮੈਂ ਜਲਿਆਂਵਾਲਾ ਬਾਗ ਤੋਂ ਆ ਰਿਹਾ ਪ੍ਰਧਾਨ ਜੀ, ਉੱਥੇ ਗੱਲ ਹੋ ਰਹੀ ਸੀ, ਗਵਰਨਰ ਸਾਹਿਬ ਕਹਿ ਰਹੇ ਸੀ ਵੀ ਇੱਕ ਟਾਈਮ ਦੇ ਅੰਦਰ ਕ੍ਰਾਂਤੀਕਾਰੀ ਲਿਸਟ ਦੇ ਅੰਦਰ ਸਭ ਤੋਂ ਪਹਿਲਾਂ ਨਾਮ ਬੰਗਾਲ ਦਾ ਆਉਂਦਾ ਸੀ ਵੀ ਕ੍ਰਾਂਤੀਕਾਰੀ ਉੱਥੇ ਚੱਕਦੇ। ਉਹ ਸਿਰਾ ਪੰਜਾਬ ਨੇ ਲਾਤਾ। ਉਸ ਆਜ਼ਾਦੀ ਦੀ ਲੜਾਈ ਦੇ ਅੰਦਰ ਸਾਰੇ ਕ੍ਰਾਂਤੀਕਾਰੀ ਇੱਥੋਂ ਪੈਦਾ ਹੋਏ। ਅੱਜ ਅਜੇ ਉਹਨੂੰ ਮੇਰੇ ਖਿਆਲ ਆਪਾਂ ਕ੍ਰਾਸ ਤਾਂ ਨਹੀਂ ਕੀਤਾ, ਪਰ ਅੱਜ ਪੰਜਾਬ ਉਸ ਕੰਮ ਪਾਸੇ ਚੱਲ ਪਿਆ ਜੋ ਹਾਲਾਤ ਬੰਗਾਲ ਦੇ ਅੰਦਰ ਹੋ ਰਹੇ ਸਭ। ਵੈਸਟ ਬੰਗਾਲ ਦੀ ਜਿਹੜੀ ਪੋਲਿਟਿਕਸ ਇਸ ਕਿਸਮ ਦੀ ਹੈ, ਬੰਮ ਸਿੱਟ ਕੇ, ਜਿਹਨੂੰ ਸਾਡੇ ਵਾਲੇ ਮੇਰੇ ਖਿਆਲ ਛੋਟੇ ਡੀਸੀਪੀ ਸੀ ਜਾਂ ਏਸੀਪੀ ਸਾਹਿਬ ਰਾਤ ਕਹਿ ਰਹੇ ਸੀ, ਇਸ ਬੰਮ ਨਾਲ ਕੋਈ ਮਰਦਾ ਨਹੀਂ ਜੀ। ਕਹਿੰਦੇ ਆ ਬੇਸਿਕਲੀ ਇਨਸੈਂਡਰੀ ਟਾਈਪ ਬਲਾਸਟ ਹੈ ਜੀ, ਇਹਦੇ ਵਿੱਚ ਸ਼ਰਾਪਨਲ ਨਹੀਂ ਹੁੰਦੇ, ਇਸ ਕਰਕੇ ਸ਼ਾਇਦ ਕਿਸੇ ਤੇ ਕੋਈ ਜਾਨ ਮਾਲ ਜਾਂਦੀ ਹੀ ਨਹੀਂ। ਬਹੁਤ ਅੱਛੇ, ਸ਼ਾਬਾਸ਼, ਤੁਹਾਡਾ ਆ ਜਿਹੜਾ ਐਟੀਟਿਊਡ ਹੈ ਪੰਜਾਬ ਪੁਲਿਸ ਦਾ, ਵਧਾਈ ਹੋਵੇ। ਤੇ ਮੈਂ ਤਾਂ ਵਧਾਈ ਤਾਂ ਡੀਜੀਪੀ ਸਾਹਿਬ ਨੂੰ ਵੀ ਦੇਣਾ ਚਾਹੂੰਗਾ ਵੀ ਡੀਜੀਪੀ ਸਾਹਿਬ ਨੂੰ ਅੱਜ ਪੁਲਿਸ ਡੀਜੀਪੀ ਮੰਨਣ ਤਾਂ ਲੱਗੀ, ਵੈਦਰ it by delayed effect. ਇੱਕ ਕਿੰਨੇ ਵਜੇ ਟੈਲੀਫੋਨ ਆ ਰਿਹਾ ਕਾਲੀਆ ਸਾਹਿਬ ਤੁਹਾਡੇ ਕੋਲ?
ਮੈਨੂੰ ਆਇਆ ਕੋਈ ਚਾਰ ਚਾਰ ਕੁ ਵਜੇ ਆਇਆ, ਚਾਰ ਸਵਾ ਚਾਰ,
ਚਾਰ ਇੱਕ ਵਜੇ, ਚਾਰ ਵਜੇ, ਚਾਰ ਵਜੇ ਫੋਨ ਆਇਆ ਕਿ ਜੀ ਸੀਪੀ ਮੈਡਮ ਆ ਰਹੇ ਆ ਤੁਹਾਡੇ ਕੋਲ, ਤੇ ਸੀਪੀ ਮੈਡਮ ਡੇਢ ਘੰਟੇ ਬਾਅਦ, and whereas C P herself, she had spoken after she had not answered his call. ਕਾਲ ਨਹੀਂ ਚੱਕੀ, ਮੈਂ ਤਾਂ ਬਿਜ਼ੀ ਸੀ ਕਿਤੇ।
ਸਵਾ ਸਵਾ ਵਜੇ,
ਉਹਨਾਂ ਦੇ ਘਰੇ ਉਹਨਾਂ ਦਾ ਸਟਾਫ ਦੱਸ ਰਿਹਾ ਵੀ ਸਾਨੂੰ ਧਮਾਕੇ ਦੀ ਆਵਾਜ਼ ਸਾਨੂੰ ਸੁਣ ਗਈ ਸੀਗੀ। ਉਹ ਨਹੀਂ ਆਏ। ਉਹਦੇ ਬਾਅਦ ਉਹਨਾਂ ਨੇ ਫੋਨ ਕਰਕੇ ਕਿਹਾ ਮੈਂ ਤਾਂ ਦੌਰੇ ਤੇ ਸੀ, ਇਸ ਕਰਕੇ ਫੋਨ ਨਹੀਂ ਚੱਕ ਸਕੀ, ਤੇ but she never showed up.
ਡੇਢ ਵਜੇ ਕਾਲ,
ਸਵੇਰੇ ਸਵਾ ਪੰਜ ਵਜੇ ਉੱਥੇ ਪਹੁੰਚੇ ਹੈ। ਮੈਂ ਵਧਾਈ ਦੇਵਾਂਗਾ ਕਿਉਂਕਿ ਹੋ ਕੀ ਰਿਹਾ ਹੈ, everybody has been reduced to basically puppets.
ਪੌਣੇ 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 ਪੰਜ।
ਮੈਂ ਬੜਾ ਗੰਭੀਰਤਾ ਨਾਲ ਕਹਿ ਰਿਹਾ ਸਾਹਿਬ, whether it is Bhagwant Mann ji, whether it is the D G P police, ਇਹਨਾਂ ਸਾਰਿਆਂ ਦੇ ਫੰਗ ਕਤਰ ਰੱਖੇ ਆ ਜਿਹੜੇ ਆਏ ਬੈਠੇ ਇੱਥੇ। ਇਹ ਦਿੱਲੀ ਵਾਲੇ ਆਏ ਬੈਠੇ ਆ। ਐਵਰੀ ਪੋਸਟਿੰਗ, ਹਰੇਕ ਕਮਿਸ਼ਨਰ ਨੂੰ, ਕਮਿਸ਼ਨਰ ਛੱਡ, ਅੱਜ ਤਾਂ ਥਾਣੇ ਵਾਲਿਆਂ ਨੂੰ ਥਾਣੇ ਵਾਲਿਆਂ ਨੂੰ ਪਤਾ ਵੀ ਜਦ ਤਾਈਂ ਉਹ ਨਹੀਂ ਕਹਿਣਗੇ ਉਦੋਂ ਤਾਈਂ ਨਹੀਂ ਤਬਾਦਲਾ ਹੁੰਦਾ। Government is being run by these people. ਇਸੇ ਕਰਕੇ ਮੈਂ ਦਿੱਲੀ ਵਾਲਿਆਂ ਦਾ ਨਾਮ ਹੀ ਲਿਆ। ਪਤਾ ਨਹੀਂ ਕਿਹਦੀ ਸਾਜ਼ਿਸ਼ ਹੈ, ਕੌਣ ਕਰ ਰਿਹਾ, ਕੀ ਕੁਝ ਚਾਲ ਇੱਥੇ ਚੱਲ ਰਹੀ ਹੈ। ਉਸ ਤੋਂ ਵੀ ਵੱਡੀ ਗੱਲ ਹੈ ਵੀ ਆਪ ਇੱਕ ਦਿਨ 'ਚ ਨਹੀਂ ਹੋਇਆ ਆ ਮਸਲਾ, ਕਈ ਦਿਨਾਂ ਦਾ ਪਨਪ ਰਿਹਾ। ਕਦੋਂ ਦਾ ਚਾਲੂ ਹੋਇਆ ਬੰਬ ਬਲਾਸਟ ਵਾਲਾ ਮਸਲਾ?
ਐਂਡ ਜਦੋਂ ਮੈਂ ਕਿਹਾ ਵੀ ਆ ਤਾਂ ਅਨਹੋਣੀ ਹੈ ਨਹੀਂ, ਕਿਉਂਕਿ it's a natural progression. ਆ ਜਿਹੜਾ ਬੰਬ ਬਲਾਸਟ ਕਾਲੀਆ ਸਾਹਿਬ ਦੇ ਘਰੇ ਪਹੁੰਚਿਆ, ਥਾਣਿਆਂ ਤੋਂ ਚੱਲ ਕੇ ਮੰਦਰ ਤਾਈਂ ਪਹੁੰਚ ਕੇ ਹੁਣ ਇੱਥੇ ਆ ਗਿਆ, because intelligence ਕਰ ਕੀ ਰਹੀ ਹੈ ਸਾਹਿਬ? ਮੈਂ ਆਪਣੀ ਜ਼ਿੰਦਗੀ ਦੇ ਅੰਦਰ, whether being on periphery of politics, being from a political family, ਚਾਹੇ ਮੈਂ ਪਿਛਲੇ ਤੇਈ ਸਾਲ ਤੋਂ ਐਕਟਿਵ ਪੋਲਿਟਿਕਸ ਦੇ ਅੰਦਰ ਆਪ ਹਾਂ, ਮੈਂ ਇਤਨਾ ਹੀ ਕਦੇ ਕਿਸੇ ਚੀਫ ਮਿਨਿਸਟਰ ਨੂੰ ਆਪਣੇ ਮੂੰਹੋਂ ਆਹ ਕਹਿੰਦੇ ਨਹੀਂ ਕਿਹਾ ਵੀ ਮੇਰੀ ਜਿਹੜੀ ਪੁਲਿਸ ਹੈ ਮੇਰੇ ਆਪੋਜੀਸ਼ਨ ਪਾਰਟੀਆਂ ਦੀ ਜਾ ਕੇ ਜਸੂਸੀ ਕਰਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਹੈਡ ਦਾ ਆਡੈਸਿਟੀ, ਇੰਨੀ ਉਹਦੀ ਜੁਰਤ ਉਹਦੇ 'ਚ ਸੀਗੀ, ਉਹਨਾਂ ਨੂੰ ਪਤਾ ਸੀ ਵੀ ਇਹ ਮੇਮਣੇ ਬੈਠੇ ਆ ਸਾਹਮਣੇ ਆਪੋਜੀਸ਼ਨ ਵਾਲੇ। ਕਿਸੇ ਦੀ ਹਿੰਮਤ ਨਹੀਂ ਹੋਈ ਉੱਥੇ ਖੜੇ ਹੋ ਕੇ ਕਹਿੰਦੇ ਵੀ ਮੈਨੂੰ ਪਤਾ ਹੈ ਕਿਉਂਕਿ ਮੇਰੇ ਕੋਲ ਇੰਟੈਲੀਜੈਂਸ ਹੈ। ਦਿੱਲੀ ਦੇ ਅੰਦਰ ਕਹਿੰਦਾ ਪੰਜਾਬ ਕਾਂਗਰਸ ਵਾਲਿਆਂ ਦੀ ਮੀਟਿੰਗ ਹੋ ਰਹੀ ਸੀਗੀ ਤੇ ਮੈਨੂੰ ਇੰਟੈਲੀਜੈਂਸ ਤੋਂ ਖਬਰ ਹੈ ਵੀ ਇੱਥੇ ਸਰਦਾਰ ਪ੍ਰਗਟ ਸਿੰਘ ਨੇ ਬਾਜਵਾ ਸਾਹਿਬ ਵਾਸਤੇ ਕੀ ਕਿਹਾ ਤੇ ਬਘੇਲ ਸਾਹਿਬ ਨੇ ਉਹਨਾਂ ਨੂੰ ਕੀ ਕਿਹਾ ਤੇ ਆਪਸ 'ਚ ਕਿਸ ਤਰ੍ਹਾਂ ਕੁੱਤੇ ਬਿੱਲੀ ਵਾਂਗੂ ਲੜ ਰਹੀ ਸੀਗੀ ਆਪੋਜੀਸ਼ਨ ਪਾਰਟੀ। ਇੱਕ ਬੰਦਾ ਬੰਦਾ ਨਹੀਂ ਬੋਲਿਆ ਸਾਹਿਬ ਉੱਥੇ। ਸਤਨਾਮ ਜੀ, ਪਟਾਕਾ ਤਾਂ ਸਰਕਾਰ ਦਾ ਪੈ ਗਿਆ ਵੀ ਇੰਟੈਲੀਜੈਂਸ ਜਿਹੜੇ ਕੰਮ ਕਰਨ ਵਾਲਾ ਸੀਗਾ ਵੀ ਇੱਥੇ ਨਿਗਾਹ ਕਰੋ ਬੰਬ ਬਲਾਸਟ ਕੌਣ ਕਰ ਰਿਹਾ, ਕੌਣ ਇਹਦੇ ਸਾਜ਼ਿਸ਼ ਦੇ ਪਿੱਛੇ ਹੈ, ਉਹ ਇੱਥੇ ਕਾਂਗਰਸ ਦੀ ਉੱਥੇ ਜੇ ਆਪਸ 'ਚ ਇਹਨਾਂ ਦੀ ਉਹ ਜੁਗਲਬੰਦੀ ਹੈ। ਉਸ ਜੁਗਲਬੰਦੀ ਦੇ ਬਾਵਜੂਦ ਉਹ ਇੱਕ ਦੂਜੇ ਦੇ ਉੱਤੇ ਆ ਜਸੂਸੀਆਂ ਕਰਾ ਰਹੇ ਹੈ। ਆ ਜਸੂਸੀ ਇੱਥੇ ਹੋਣੀ ਚਾਹੀਦੀ ਸੀ ਸਾਹਿਬ, if they are serious about it. ਪਰ ਭਗਵੰਤ ਮਾਨ ਜੀ ਨੇ ਇੱਕ ਚੁਟਕਲਾ ਬਣਾਤਾ ਉਹਨਾਂ ਨੂੰ ਦੇਖਾ ਦੇਖ ਆ ਜਿਹੜਾ ਕਿਸ ਕੈਜੂਅਲ ਅਪਰੋਚ ਦੇ ਨਾਲ ਇਸ ਜਲੰਧਰ ਪੁਲਿਸ ਨੇ, it is a shame. ਆ ਪੰਜਾਬ ਪੁਲਿਸ ਹੈ ਜਿਹਨੇ ਪੰਜਾਬ ਚੋਂ ਆਤੰਕਵਾਦ ਖਤਮ ਕੀਤਾ ਸਭ। ਆ ਪੰਜਾਬ ਪੁਲਿਸ ਹੈ, ਕਾਲੀਆਂ ਭੇਡਾਂ ਆ ਗਈਆਂ ਹੋਣੀਆਂ ਸਾਹਿਬ ਇਹਦੇ ਅੰਦਰ। Authority of Punjab Police officers have been eroded. ਕੋਈ ਜਿਹੜੇ ਸਪਾਈਨ ਵਾਲੇ ਸੀਗੇ ਉਹਨਾਂ ਨੂੰ ਚੱਕ ਕੇ ਪਾਸੇ ਲਾਤਾ।